ਹਾਂਜੀ ਦੋਸਤੋ, ਬਾਬਾ ਪ੍ਰਾਪਰਟੀ ਚੈਨਲ ਤੇ ਤੁਹਾਡਾ ਸਵਾਗਤ ਹੈ। ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਬਠਿੰਡਾ ਸ਼ਹਿਰ, ਬਾਬਾ ਦੀਪ ਸਿੰਘ ਨਗਰ ਦੇ ਵਿੱਚ ਕੋਠੀ ਹੈ ਸੌ ਗਜ ਦੀ, ਡਬਲ ਸਟੋਰੀ ਜਿਹੜੀ ਹੈ ਬਣੀ ਹੋਈ ਹੈ, ਦੋਨੇ ਪੋਰਸ਼ਨ ਜਿਹੜੇ ਆ ਉਹ ਤਿਆਰ ਹੈ। ਸੋ ਕੋਠੀ ਦੇ ਅੱਗੇ ਛੋਟਾ ਜਿਹਾ ਵਿਹੜਾ ਵੀ ਦਿੱਤਾ ਹੋਇਆ। ਅੱਜ ਦੇ ਸਮੇਂ ਦੇ ਵਿੱਚ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ ਜਿਹੜਾ ਵਿਹੜਾ ਮਿਲਣਾ ਬੜਾ ਮੁਸ਼ਕਲ ਹੈ, ਲੇਕਿਨ ਸੌ ਗਜ ਦੀ ਕੋਠੀ ਦੇ ਵਿੱਚ ਅੱਗੇ ਛੋਟਾ ਜਿਹਾ ਵਿਹੜਾ ਦਿੱਤਾ ਹੋਇਆ। ਟੋਟਲ ਚਾਰ ਬੈੱਡਰੂਮ ਬਣੇ ਆ, ਚਾਰ ਵਾਸ਼ਰੂਮ ਆ, ਦੋ ਕਿਚਨ ਬਣੇ ਆ, ਇੱਕ ਉੱਪਰ ਇੱਕ ਥੱਲੇ। ਸੋ ਬਾਹਰ ਵਿਹੜੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ ਤੇ ਨਾਲ ਹੀ ਇੰਟਰ ਕਰਦੇ ਸਾਰੀ ਕਿਚਨ ਹੈਗੀ ਹੈ। ਆਪਾਂ ਦੇਖਾਂਗੇ। ਉਸ ਤੋਂ ਪਹਿਲਾਂ ਗਲਤੀ ਨਾਲ ਵੀ ਵੀਡੀਓ ਨੂੰ ਸ਼ੇਅਰ ਨਾ ਕਰ ਦਿਓ, ਕਿਉਂਕਿ ਜਾਣੇ ਅਣਜਾਣੇ ਵਿੱਚ ਤੁਹਾਡੇ ਕੋਲੋਂ ਕਿਸੇ ਦਾ ਫਾਇਦਾ ਨਾ ਹੋ ਜੇ। ਤੇ ਆਜੋ ਫਿਰ ਆਪਾਂ ਦੇਖਦੇ ਹਾਂ ਇਸ ਕੋਠੀ ਨੂੰ। ਸੌ ਗਜ ਦੇ ਵਿੱਚ ਜਿਹੜੀ ਹੈ ਇਹ ਕੋਠੀ ਬਣੀ ਹੋਈ ਹੈ। ਦੋ ਬੈੱਡਰੂਮ, ਡਰਾਇੰਗ ਰੂਮ, ਰਸੋਈ, ਦੋ ਵਾਸ਼ਰੂਮ ਗਰਾਊਂਡ ਤੇ ਬਣੇ ਹੋਏ ਆ। ਦੋ ਜਾਲ ਦਿੱਤੇ ਹੋਏ ਆ ਕੋਠੀ ਨੂੰ ਰੋਸ਼ਨੀ ਵਾਸਤੇ, ਹਵਾ ਵਾਸਤੇ, ਔਰ ਥੋੜ੍ਹੀ ਜਿਹੀ ਜਗ੍ਹਾ ਨੂੰ ਬਹੁਤ ਹੀ ਵਧੀਆ ਮੇਨਟੇਨ ਜਿਹੜਾ ਕੀਤਾ ਹੋਇਆ। ਜੇਕਰ ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਬਿਲਕੁਲ ਜਾਇਜ਼ ਹੀ ਹੈ। ਸੌ ਗਜ ਦੀ ਕੋਠੀ ਤੇ ਰੇਟ ਅਠਾਈ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਮਾਣ ਤਾਣ ਹੋ ਜਾਊਗਾ, ਛੋਟ ਹੋ ਜਾਊਗੀ। ਸੋ ਸਾਰੀ ਕੋਠੀ ਦੇ ਵਿੱਚ ਜਿਹੜਾ ਡੋਰ ਵਿੰਡੋ ਦੀ ਗੱਲ ਕਰੀਏ, ਟਾਇਲਸ ਦੀ ਗੱਲ ਕਰੀਏ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਹੈ। ਸੌ ਗਜ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ। ਬਾਬਾ ਦੀਪ ਸਿੰਘ ਨਗਰ ਮੈਕਸ ਹਸਪਤਾਲ ਦੀ ਬੈਕ ਸਾਈਡ ਦੇ ਉੱਤੇ ਇਹ ਕੋਠੀ ਹੈ। ਜਿਸ ਵੀ ਵੀਰ ਭਰਾ ਨੇ ਇਹ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਜਾਂ ਇਹਦੀ ਹੋਰ ਜਾਣਕਾਰੀ ਜਿਹੜੀ ਹੈ ਲੈ ਸਕਦੇ ਹੋ। ਸੋ ਵੀਡੀਓ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਆਪਾਂ ਕਹਿਣਾ ਬੰਦ ਕਰਤਾ ਬਾਈ ਜੀ। ਇਸ ਕਰਕੇ ਕਹਿੰਦੇ ਆ ਕਿ ਚਲੋ ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਜੋ ਫਿਰ ਆਪਾਂ ਦੇਖਦੇ ਹਾਂ first floor. So first floor ਦੀ ਗੱਲ ਕਰੀਏ ਤਾਂ ਉੱਪਰ ਵੀ ਟਾਇਲਸ ਦਾ ਕੰਮ ਆ ਜਿਹੜਾ ਹੋਇਆ ਵੀ ਆ, ਉਸੇ ਤਰ੍ਹਾਂ ਹੀ ਬਿਲਕੁਲ ਛੋਟਾ ਜਿਹਾ ਵਿਹੜਾ ਦਿੱਤਾ ਹੋਇਆ, ਕਿਚਨ ਬਣੀ ਹੋਈ ਆ, ਦੋ ਬੈੱਡਰੂਮ ਆ। ਸੌ ਗਜ ਦੇ ਵਿੱਚ ਜਿਹੜੀ ਆ ਇਹ ਡਬਲ ਸਟੋਰੀ ਜਿਹੜੀ ਕੋਠੀ ਆ ਇਹ ਬਣੀ ਹੋਈ ਆ। ਮੈਕਸ ਹਸਪਤਾਲ ਦੀ ਬੈਕ ਸਾਈਡ ਤੇ ਬਾਬਾ ਦੀਪ ਸਿੰਘ ਨਗਰ ਬਠਿੰਡਾ ਸ਼ਹਿਰ ਹੈ ਜੀ। ਔਰ ਜਿੰਨਾ ਪੋਰਸ਼ਨ ਬਣਿਆ ਵਧੀਆ ਬਣਿਆ ਹੋਇਆ, ਹਰ ਇੱਕ ਵੀਰ ਭਰਾ ਦੀ ਪਹੁੰਚ ਦੇ ਵਿੱਚ ਇਹ ਹੈਗਾ। ਸੋ ਖਰੀਦਣ ਲਈ ਜ਼ਰੂਰ ਸੰਪਰਕ ਕਰਿਓ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਸਹਿਯੋਗ ਕਰਦੇ ਹੋ।